ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਛੋਟੇ ਫਾਰਮ ਚੋਂ ਵੀਡੀਓ ਬਣਾ ਰਹੇ ਆ ਜੀ। ਲਗਭਗ 10 ਕੁ ਦੇ ਕਰੀਬ ਬਾਈ ਕੋਲ ਪਸ਼ੂ ਆ ਜੀ, ਵਿੱਚ ਵੱਛੀਆਂ ਵੀ ਨੇ ਤੇ ਵਿੱਚ ਗਾਵਾਂ ਵੀ ਨੇ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਉਹਨਾਂ ਨੇ ਵਿਕਾਊ ਕੀਤੀ ਹੈ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ।
ਮੋਬਾਈਲ ਨੰਬਰ ਜੀ?
9855570184।
ਠੀਕ ਆ ਬਾਈ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਬਈ, ਛੱਗ ਦੇ ਦੰਦ ਜਗਦੀ ਆ, ਹਜੇ ਜਵਾਨ ਹੋਈ ਨਹੀਂ ਮੱਛੀ।
ਸ਼ੈਕ। ਠੀਕ ਆ ਜੀ, ਜਾਨੀ ਓਰੀਜਨਲ ਦੂਜਾ ਸੂਆ, ਘਰ ਦੀ ਆ ਬਾਈ ਆਪਣੀ।
ਹਾਂਜੀ, ਰੀਜਨਲ ਦੂਜਾ ਸੂਆ। ਹਾਂਜੀ, ਘਰ ਦੀ ਆ ਬਈ।
ਠੀਕ ਆ ਜੀ। ਹੁਣ ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ 7 ਤਰੀਕ ਨੂੰ ਦਿਨ ਪੂਰੇ ਆ ਬਈ।
ਅੱਜ 31 ਹੋ ਗਈ, ਇੱਕ ਹੋ ਗਈ, ਸੌਰੀ ਇੱਕ ਹੋ ਗਈ, 6 ਦਿਨ ਪਏ ਆ।
ਹਾਂਜੀ, ਇੱਕ ਹੋ ਗਈ, ਹਾਂ, 6 ਦਿਨ ਬਾਕੀ ਪਏ। ਹਾਂਜੀ, ਇਹ 23 ਲੀਟਰ ਦੁੱਧ ਦਿੱਤਾ ਇਹਨੇ ਬਈ ਨੈਟ ਜੀ, ਜਮਾ ਡਨ ਆ ਜੀ।
ਪਿਛਲੇ ਸੂਏ ਕੀ ਰਿਕਾਰਡ ਰਿਹਾ ਬਈ ਇਹਦਾ? ਚੋਇਆ ਵਾ ਆਪਣਾ ਥਾਣਾ ਦੀ ਡੰਨ ਆ ਵੀਰੇ, ਕਿੰਨਾ ਕੁ ਬਾਜੂ ਹੈ ਯਾਰ?
ਇਹਦੀ 25-26 ਲੀਟਰ ਦੁੱਧ ਪਾ ਦੂਗੀ, ਬਾਕੀ ਸੇਵਾ ਦੇ ਸਿਰ ਤੇ।
ਬਾਕੀ ਸੇਵਾ ਦਾ।
ਠੰਡੀ ਸੀਲ ਪੂਰੀ ਆ, ਬਣਦੀ ਬੁਣਦੀ ਬਥੇਰੀ ਆ ਜੀ।
ਬਰੀਡ ਵਾਈਜ਼ ਪੂਰੀ ਚੰਗੀ ਆ ਜੀ, ਢਿੱਲ ਬਹੁਤ ਪਈ ਆ ਹਵਾਨੇ 'ਚ, ਚੈੱਕ ਕਰ ਸਕਦੇ ਹੋ ਜੀ। ਪੂਰੀ ਟੌਪ ਕੁਆਲਿਟੀ ਦਾ ਹਵਾਨਾ, ਤੋੜ ਕੇ ਦਿਖਾ ਦੀ ਵੀਰੇ। ਬਰੀਡ ਬਹੁਤ ਚੰਗੀ ਆ ਜੀ। ਡੇਟ ਮੁਤਾਬਕ ਸਮਾਂ ਬਾਈ ਦੱਸਦਾ ਹਜੇ 6 ਦਿਨ ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ 1-2 ਦਿਨ ਉੱਪਰ ਵੀ ਲੈ ਸਕਦਾ। ਬਰੀਡ ਪੂਰੀ ਚੰਗੀ ਆ, ਤਿਆਰੀ ਬਹੁਤ ਸੋਹਣੀ ਆ ਜੀ। ਹਵਾਨਾ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਥੋੜਾ ਜਿਹਾ ਖੁੱਲੀ ਫਿਰਦੀ ਕਰਕੇ ਤੇ ਧਲਿਆਰਾ ਪਾਤਾ, ਉਹਦਾ ਕਾਰਨ ਔਲ ਜੀ ਕਰਦੀ ਹੈ ਜੀ ਥੋੜੀ ਜਿਹੀ, ਕਿਉਂਕਿ ਫਾਰਮ 'ਚ ਖੁੱਲੀ ਸੀਗੀ ਤੇ ਹੁਣ ਵੀਡੀਓ ਬਣਾਉਣੀ ਕਰਕੇ ਸਾਨੂੰ ਧਲਿਆਰਾ ਪਾਉਣਾ ਪਿਆ ਜੀ। ਰੰਗ ਪ੍ਰਿੰਟ ਪੂਰਾ ਚੰਗਾ ਜੀ ਤੇ ਫਿਟਨੈਸ ਹਵਾਨੇ ਦੀ ਦੇਖ ਲਓ ਜੀ। ਤੇ ਹਜੇ ਦਿਨ 6 ਪਏ ਆ ਜੀ, 6 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰਨਾ। ਬਾਈ ਦੱਸਦਾ ਬਾਈ ਪਹਿਲੇ ਸੂਏ 23 ਕਿਲੋ ਚੋਇਆ ਵਾ ਤੇ ਐਗਤੀਅਰ ਹੱਕ ਦਾ 25-26 ਦਾ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਸੱਜਣ ਕੱਦ ਕਾਠ ਹੈ, ਸਹੀ ਗੱਲ ਆ, ਕੱਦ ਕਾਠ ਵੀ ਚੰਗਾ।
25-26 ਦੇ ਬਾਕੀ ਦੇਈ ਦੂ ਵੀ, ਕੱਦ ਕਾਠ ਵੱਡਾ ਬੱਛੀ ਦਾ।
ਬਾਕੀ ਥਣ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ, ਮਿਲਕ ਵੇਣ ਚੰਗੀ ਆਉਂਦੀ ਹੈ, ਹਵਾਨਾ ਵੇਂਜ ਨਾਲ ਭਰਿਆ ਪਿਆ। ਢਿੱਲ ਹਜੇ ਗਿੱਠ ਡੂਢ ਗਿੱਠ ਵਾਂਗੂ ਪਈ ਹੈ ਹਵਾਨੇ 'ਚ ਜੀ। ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਡਿਮਾਂਡ ਵੀਰੇ ਦੀ
ਡਿਮਾਂਡ ਵੀਰੇ 75,000 ਰੁਪਇਆ ਲੈਣ ਦੇਣੀ।
ਹੋ ਜੂ ਮਾੜਾ ਮੋਟਾ ਜੀ।
ਹਾਂ, ਮਾੜਾ ਮੋਟਾ ਗੱਲ।
ਠੀਕ ਹੈ ਜੀ, 75,000 ਰੁਪਿਆ ਬਾਈ ਲੈਣ ਦੇਣ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਥੋੜਾ ਘਣਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।